ਨਮਸਕਾਰ, ਮੇਰਾ ਨਾਮ ਹੈ ਮਨਪ੍ਰੀਤ ਸਿੰਘ ਤੇ ਤੁਹਾਡਾ ਸਵਾਗਤ ਹੈ JMC news ਦੇ ਵਿੱਚ। ਅੱਜ Sunday Special ਦੇ ਇਸ ਐਪੀਸੋਡ ਦੇ ਵਿੱਚ ਗੱਲ ਕਰਾਂਗੇ 51 ਸ਼ਕਤੀ ਪੀਠਾਂ ਵਿੱਚੋਂ ਇੱਕ ਬਾਰੇ, ਮਾਂ ਤ੍ਰਿਪੁਰ ਮਾਲਿਨੀ ਮੰਦਿਰ, ਜੋ ਕਿ ਜਲੰਧਰ ਦੇਵੀ ਤਲਾਬ ਮੰਦਰ ਦੇ ਵਿੱਚ ਸਥਿਤ ਹੈ। ਦੁਨੀਆ ਭਰ ਵਿੱਚ ਸਥਿਤ 51 ਸਿੱਧ ਸ਼ਕਤੀ ਪੀਠਾਂ ਵਿੱਚ ਮਾਂ ਤ੍ਰਿਪੁਰ ਮਾਲਿਨੀ ਦਾ ਨਾਮ ਵੀ ਸ਼ਾਮਲ ਹੈ। ਸਤੀ ਮਾਤਾ ਦਾ ਇੱਕ ਹਿੱਸਾ ਇੱਥੇ ਡਿੱਗਿਆ ਸੀ। ਸ਼੍ਰੀ ਦੇਵੀ ਤਲਾਬ ਮੰਦਰ ਦੀ ਪਰਿਕਰਮਾ ਕਰਦੇ ਹੋਏ ਅਸੀਂ ਮਾਂ ਤ੍ਰਿਪੁਰ ਮਾਲਿਨੀ ਦੇ ਮੰਦਰ ਵਿੱਚ ਆਉਂਦੇ ਹਾਂ, ਜਿਨ੍ਹਾਂ ਦੇ ਚਰਨਾਂ ਵਿੱਚ ਇੱਕ ਪਵਿੱਤਰ ਸਰੋਵਰ ਦਾ ਨਿਰਮਾਣ ਕੀਤਾ ਗਿਆ ਹੈ। ਇਸ ਸਰੋਵਰ ਦਾ ਨਾਮ ਦੇਸ਼ ਦੀਆਂ 108 ਪਵਿੱਤਰ ਸਰੋਵਰਾਂ ਵਿੱਚ ਲਿਆ ਜਾਂਦਾ ਹੈ। ਜਲੰਧਰ ਦੇ ਨਾਂ ਨਾਲ ਪਾਣੀ ਦੀ ਮਹੱਤਤਾ ਸ਼ੁਰੂ ਤੋਂ ਜੁੜੀ ਹੋਈ ਹੈ। ਮੰਦਰ ਦੇ ਚਰਨਾਂ ਵਿੱਚ ਇਸ ਸਰੋਵਰ ਕਾਰਨ ਇਸ ਦਾ ਨਾਮ ਦੇਵੀ ਤਲਾਬ ਮੰਦਰ ਰੱਖਿਆ ਗਿਆ ਸੀ। ਭਗਵਾਨ ਸ਼ਿਵਜੀ ਨੂੰ ਸਮਰਪਿਤ ਇਸ ਮੰਦਰ ਦੇ ਵਿੱਚ ਅਮਰਨਾਥ ਮੰਦਰ ਦਾ ਇੱਕ ਮਾਡਲ ਵੀ ਬਣਾਇਆ ਗਿਆ ਹੈ, ਜੋ ਕਿ ਭਗਤਾਂ ਲਈ ਖਿੱਚ ਦਾ ਕੇਂਦਰ ਰਹਿੰਦਾ ਹੈ ਤੇ ਇਸ ਦੇ ਨਾਲ ਇਸ ਮੰਦਰ ਦੀ ਪ੍ਰਸਿੱਧੀ ਨਾ ਕੇਵਲ ਸੂਬਾ ਪੱਧਰ ਤੇ ਹੈ, ਬਲਕਿ ਦੇਸ਼ ਭਰ ਤੋਂ ਵੱਖ-ਵੱਖ ਪ੍ਰਾਂਤਾਂ ਦੇ ਲੋਕ ਇੱਥੇ ਆ ਕੇ ਦਰਸ਼ਨ ਕਰਦੇ ਹਨ।